ਗੌਰਵ, ਗੌਰਵ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਗੌਰਵ ਕਿੱਥੇ ਗਿਆ ਜੇ?
ਗੌਰਵ ਤੇ ਇੱਥੇ ਨਹੀਂ ਆ ਬੇਟਾ, ਆਪਣੀ ਭੂਆ ਕੋ ਗਿਆ ਵਾ।
ਅੱਛਾ ਅੱਛਾ, ਠੀਕ ਹੈ ਅੰਕਲ ਜੀ। ਕਦੋਂ ਕੁ ਆਊਗਾ ਭਲਾ?
ਉਹ ਸ਼ਾਮਾਂ ਨੂੰ ਆ ਜੇ, ਨਹੀਂ ਤੇ ਕੱਲ ਨੂੰ ਆਊਗਾ। ਤੇ ਕੀ ਗੱਲ, ਕੋਈ ਕੰਮ ਸੀ?
ਕੰਮ ਤੇ ਬਹੁਤ ਜ਼ਰੂਰੀ ਸੀ ਅੰਕਲ ਜੀ।
ਕੀ ਹੋ ਗਿਆ?
ਪਹਿਲਾਂ ਵੀ ਦੋ ਤਿੰਨ ਵਾਰੀ ਗੇੜਾ ਮਾਰ ਕੇ ਗਿਆ ਸੀ ਮੈਂ।
ਹਾਂ,
ਉਦੋਂ ਵੀ ਨਹੀਂ ਟੱਕਰਿਆ ਸੀ ਮੈਨੂੰ।
ਕੀ ਗੱਲ ਕੀ ਆ?
ਉਹ ਥੋੜ੍ਹੇ ਜਿਹੇ ਪੈਸੇ ਲੈਣ ਵਾਲੇ ਸੀ ਗੌਰਵ ਕੋਲ।
ਗੌਰਵ ਕੋ?
ਹਾਂਜੀ।
ਕਿੰਨੇ ਕੁ?
ਪੰਜ ਹਜ਼ਾਰ ਇੱਕ ਵਾਰੀ ਲਿਆ ਸੀ ਉਹਨੇ ਤੇ ਦੋ ਹਜ਼ਾਰ ਇੱਕ ਵਾਰੀ ਲਿਆ ਸੀ, ਟੋਟਲ ਸੱਤ ਹਜ਼ਾਰ ਵਾ।
ਸੱਤ ਹਜ਼ਾਰ ਗੌਰਵ ਨੇ ਕੀ ਕਰਨੇ ਸੀ ਪੈਸੇ?
ਦੋ ਕੁ ਮਹੀਨੇ ਪਹਿਲਾਂ ਲਏ ਸੀ, ਮੈਂ ਸ- ਦੋ ਤਿੰਨ ਗੇੜੇ ਮਾਰੇ, ਟੱਕਰਿਆ ਨਹੀਂ ਮੈਨੂੰ।
ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੈ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਪੁੱਤ, ਆ ਲੈਂਦੇ ਉਹਨੂੰ, ਕਰ ਲੈਣਾ ਗੱਲ, ਨਾਲੇ ਤੇਰਾ ਸੁਣਾ ਦੇ ਦੂੰਗਾ।
ਠੀਕ ਹੈ ਅੰਕਲ ਜੀ। ਚਲੋ ਮੈਂ ਸੁਣਾ ਦੇ ਦਿਓ ਇੱਕ ਵਾਰੀ ਉਹਨੂੰ ਕਿ ਆਇਆ ਸੀ, ਤੇਰਾ ਦੋਸਤ ਆਇਆ ਸੀ।
ਹਾਂ ਆ ਜਾ, ਕੋਈ ਚਾਹ ਪਾਣੀ।
ਨਹੀਂ ਭਾਈ ਅੰਕਲ, ਚੜ੍ਹਦੀ ਕਲਾ।
ਚਲੋ ਠੀਕ। ਗੌਰਵ ਨੇ ਸੱਤ ਹਜ਼ਾਰ ਰੁਪਈਆ ਕੀ ਕਰਨਾ ਸੀ? ਜਿੱਦਾਂ ਦੇ ਇਹ ਮੁੰਡੇ ਦੇ ਲੱਛਣ ਆ ਨਾ, ਮੈਨੂੰ ਲੱਗਦਾ ਇਹ ਚੰਨ ਚੜਾਊਗਾ ਕੋਈ। ਹੈਂ,
ਕੌਣ ਸੀ ਮੋਟਰਸਾਈਕਲ ਵਾਲਾ?
ਦੱਸਦਾ ਵਾਂ ਮੋਟਰਸਾਈਕਲ ਵਾਲਾ ਕੌਣ ਸੀ।
ਮੈਂ ਸੁਣਿਆ ਹਾਰਨ ਵੱਜਿਆ ਸੀ।
ਹੁਣ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ, ਤੇ ਜੇ ਮੈਂ ਕਿਸੇ ਨਾਲ ਗੱਲ ਕਰਾਂ ਤੇ ਤਾਂ ਮੈਂ ਬੁਰਾ ਬਣ ਜਾਣਾ ਵੀ ਸਾਡੇ ਮੁੰਡੇ ਦੀ ਭਲਾਈ ਕਰਦਾ ਵਾ, ਸਾਡੇ ਮੁੰਡੇ ਨੂੰ ਬਦਨਾਮ ਕਰਦਾ।
ਇਹੋ ਜਿਹਾ ਕੀ ਹੋ ਗਿਆ ਵਾ?
ਕੀ ਹੋਇਆ ਵਾ?
ਹੋਣਾ ਕੀ ਆ, ਉਹਦਾ ਦੋਸਤ ਆਇਆ ਸੀ ਕੋਈ, ਕਹਿੰਦਾ ਅੰਕਲ ਜੀ ਗੋਰਾ ਕਿੱਥੇ ਆ? ਮੈਂ ਕਿਹਾ ਵੀ ਉਹ ਤੇ ਆਪਣੀ ਭੂਆ ਕੋ ਗਿਆ, ਇਹ ਕੰਮ ਬੜਾ ਜ਼ਰੂਰੀ ਸੀ। ਮੈਂ ਕਿਹਾ ਵੀ ਕੀ ਗੱਲ ਪੁੱਤ, ਮੈਨੂੰ ਦੱਸ ਕੀ ਕੰਮ ਸੀ?
ਹੂੰ।
ਤੇ ਕਹਿੰਦਾ ਵੀ ਗੌਰਵ ਨੇ ਮੇਰੇ ਕੋਲ ਨਾ ਪੈਸੇ ਲਏ ਆ। ਮੈਂ ਕਿਹਾ ਕਿ ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਕਿੰਨੇ ਕੁ?
ਕਿੰਨੇ ਕੁ?
ਤੇ ਕਹਿੰਦਾ ਪੰਜ ਇੱਕ ਵਾਰੀ ਲਿਆ, ਦੋ ਇੱਕ ਵਾਰੀ ਲਿਆ, ਸੱਤ ਕੁ ਹਜ਼ਾਰ ਵਾ। ਤੇ ਇਸ ਗੱਲ ਨੂੰ ਹੋ ਗਏ ਕਹਿੰਦਾ ਦੋ ਤਿੰਨ ਮਹੀਨੇ, ਤੇ ਮੈਂ ਕਈ ਚੱਕਰ ਮਾਰ ਚੁੱਕਿਆ, ਮੈਨੂੰ ਦੇਣ ਨਹੀਂ ਡਿਆ।
ਇਹਨੇ ਪੈਸੇ ਕੀ ਕੀਤੇ?
ਉਹ ਤੇ ਗੱਲਾਂ ਵਾ ਵੀ ਇਹਨੇ ਪੈਸਿਆਂ ਨੂੰ ਕੀ ਕੀਤਾ ਤੇ ਕੀ ਕਰਦਾ ਰਿਹਾ।
ਗੱਲ ਤਾਂ ਟੈਨਸ਼ਨ ਦੀ ਆ।
ਇਹ ਤੇ ਬਹੁਤ ਮਾੜੀ ਗੱਲ ਵਾ।
ਇਹਨੂੰ ਕੀ ਲੋੜ ਪੈ ਗਈ?
ਉਹ ਮਾਤਾ ਚੰਗਾ ਭਲਾ ਟੌਰ ਬਣਿਆ ਸਾਡਾ ਪਿੰਡ ਵਿੱਚ, ਇੱਜ਼ਤ ਵਾ, ਸਭ ਕੁਛ ਵਾ। ਇਹ ਮੁੰਡੇ ਨੇ ਸਾਡੀ ਇੱਜ਼ਤ ਰੋਲ ਨਹੀਂ ਮੈਨੂੰ ਲੱਗਦਾ। ਤੇ ਜੇ ਮੈਂ ਇਹਦੇ ਪਿਓ ਨੂੰ ਕਹਾਂ ਜੋਬਨ ਨੂੰ, ਤੇ ਉਹਦੇ ਅੱਗੇ ਦੁਖੀ ਆ, ਮੇਰੇ ਨਾਲ ਮੂੰਹ ਨਹੀਂ ਬੋਲਦਾ ਉਦੋਂ ਦਾ, ਇੱਦਾਂ ਦਾ ਕਹਿੰਦਾ ਸੀ ਇਹਨੂੰ ਬਾਹਰ ਭੇਜਣਾ ਫਲਾਣਾ। ਉਹਨੇ ਕਹਿਣਾ ਮੇਰੇ ਮੁੰਡੇ ਨੂੰ ਬਦਨਾਮ ਕਰਦਾ। ਦਵਿੰਦਰ ਨੇ ਵੀ ਇਹੋ ਕਹਿਣਾ।
ਹਾਂ, ਆਖਣਾ ਉਹਨਾਂ ਆਖਣਾ ਵਾ, ਉਹਨਾਂ ਆਖਣਾ ਵਾ।
ਉਹਨਾਂ ਨੂੰ ਬਗਾਨੇ ਲੱਗਦੇ ਆ, ਕਹੀਏ ਤੇ ਅਸੀਂ ਬਗਾਨੇ ਲੱਗਦੇ ਆ, ਪਰ ਗੱਲ ਪੈਸਿਆਂ ਦੀ ਨਹੀਂ ਆ। ਤੇ ਚਲੋ ਕੋਈ ਨਹੀਂ, ਪੰਜ ਸੱਤ ਹਜ਼ਾਰ ਰੁਪਈਆ ਲਿਆ, ਇੱਜ਼ਤ ਦੀ ਵੀ ਆ ਗੱਲ।
ਗੱਲ ਇੱਜ਼ਤ ਦੀ ਆ।
ਇਹ ਤੋਂ ਡਰ ਆਉਂਦਾ ਵੀ ਸਮੇਂ ਨਹੀਂ ਚੰਗੇ ਆ। ਨਸ਼ਿਆਂ ਦਾ ਕਿੰਨਾ ਮਾਹੌਲ ਚੱਲਣ ਡਿਆ ਵਾ। ਆਖਰ ਇਹਨੇ ਇੰਨੇ ਪੈਸੇ ਕੀ ਕਰਨੇ ਸੀ? ਹਰ ਇੱਕ ਰੀਝ ਪ੍ਰੀਤ ਤੇ ਘਰੋਂ
ਕਿਤੇ ਨਸ਼ੇ ਤੇ ਨਾ ਲੱਗ ਗਿਆ ਹੋਵੇ।
ਉਹ ਨਹੀਂ, ਨਸ਼ੇ ਵਾਲੀ ਗੱਲ ਨਹੀਂ ਆ, ਮੈਨੂੰ ਸਮਝ ਆਉਣ ਡਈ ਆ।
ਪੂਰੀ ਕਰੀਦੀ ਆ।
ਇਹ ਜਿਹੜੇ ਪੈਸੇ ਉਹ ਫੋਨ ਕਰਨ ਦੇ ਮੁੰਡੇ ਨੂੰ ਦਿੰਦਾ ਸੀ, ਮੈਨੂੰ ਕੀ ਪਤਾ ਕਿ ਇੱਧਰ ਕਿਸੇ ਕੋਲ ਲੈ ਕੇ ਨੇ ਉਹ ਨਾ ਦਿੰਦਾ ਹੋਵੇ।
ਉਹ ਤੇ ਦਵਿੰਦਰ ਨੇ ਦਿੱਤੇ, ਆਪ ਦੱਸਿਆ ਉਹਨੇ।
ਉਹ ਦਿੰਦਾ ਨਾ। ਤੇ
ਆਹੋ, ਗੱਲ ਤਾਂ ਮਾੜੀ ਆ।
ਹੁਣ ਤੁਸੀਂ ਜਨਾਨੀਆਂ ਜਨਾਨੀਆਂ ਗੱਲ ਕਰ ਲਿਓ ਜੇ ਕਰਨੀ ਆ, ਜਾਂ ਜੋਬਨ ਨਾਲ ਤੂੰ ਕਰ ਲਈ ਵੀ, ਮੇਰੇ ਨਾਲ ਤੇ ਉਹ ਅੱਗੇ ਨਹੀਂ ਬੋਲਦਾ।
ਆਪੇ ਮੰਮੀ ਕਰਨਗੇ ਜੋਬਨ ਦੇ ਨਾਲ ਕੇ।
ਹਿਸਾਬ ਨਾ ਕਰੀ, ਇਹ ਨਾ ਮੁੜ ਕੇ ਸਾਡੇ ਗੱਲ ਪੈ ਜੇ ਗੱਲ ਵੀ ਇਹ ਵਧਾ ਚੜਾ ਕੇ ਦੱਸਣ ਡੇ ਆ।
ਇਹ ਤਾਂ ਬਹੁਤ ਮਾੜੀ ਗੱਲ ਵਾ, ਮੈਨੂੰ ਤਾਂ ਟੈਨਸ਼ਨ ਲੱਗ ਗਈ ਸੁਣ ਕੇ।
ਟੈਨਸ਼ਨ ਇਦਾਂ ਹੁੰਦੀ, ਇਦਾਂ ਹੀ ਤੇ ਮੁੰਡੇ ਨਸ਼ਿਆਂ ਤੇ ਲੱਗਦੇ ਆ।
ਸੱਤ ਹਜ਼ਾਰ ਥੋੜਾ ਵਾ, ਕਿੰਨਾ ਕਮਾਈ ਦਾ ਵਾ, ਬਹੁਤ ਮਾੜੀ ਗੱਲ ਵਾ।
ਆਹੋ ਪਤਾ ਵਾ। ਤੂੰ ਆਪੇ ਹੁਣ ਗੱਲ ਕਰਨੀ, ਲੈ ਆ ਗਈ ਉਹ। ਮੈਂ ਨਹੀਂ ਉਹ ਗੱਲ ਕਰਨੀ, ਤੂੰ ਕਰ ਲਈ ਹੁਣ ਆਪੇ ਹੀ।
ਇੱਧਰ ਬਹਿ ਜਾ।
ਹਾਂ ਜੀ, ਬੈਠੇ।
ਹਾਂ ਬੈਠੀ ਆ,
ਗਰਮੀ ਬੜੀ ਆ ਤੇ ਮੈਂ ਨਾਲੇ ਚੇਂਜ ਕਰਾਂ ਵਾ, ਨਾਲੇ ਪਾਣੀ ਪੀ ਲਈਏ ਘੁੱਟ। ਆਉਨੇ ਤੇਰੇ ਲਾਗੇ, ਆ ਜਾ ਪੁੱਤ।
ਜਾ ਪੀਆ।
ਗਰਮੀ ਦੇ ਵਿੱਚ ਤੇ ਅੰਦਰੇ ਨੇ ਨਿਚੋੜ ਕੇ ਸੁੱਟਤਾ ਵੇ।
ਹੈ ਤੇ ਛਿੱਤਰਾਂ ਤੋਂ ਕੱਚਾ ਵਾ, ਜੇ ਗੱਲ ਕਰੀਏ ਤੇ ਮਾਂ ਨੂੰ ਮਿਰਚਾਂ ਲੱਗਦੀਆਂ ਵਾ। ਮਾਂ ਨੇ ਹੀ ਭੂਏ ਚੜਾਇਆ, ਵਿਗੜਾਉਣਾ ਮਾਂ ਨੇ ਹੀ ਆ। ਘਰ ਦਾ ਰਿਕਾਰਡ ਚੰਗਾ ਸੀ, ਇਹ ਮੁੰਡੇ ਨੇ ਤੇ ਕਰਤਾ। ਮਾਂ ਨੀ ਕਿਤੇ ਡੱਕਦੀ, ਮਾਂ ਨੇ ਭੂਏ ਕੀਤਾ ਵਾ। ਮਾਂ ਚੰਗੀ ਹੋਵੇ ਤੇ ਪੁੱਤ ਵੀ ਚੰਗੇ ਨਿਕਲਣ।
ਮਾਤਾ ਆ ਗਏ ਆ?
ਆ ਗਏ ਆ, ਨਾਲ ਆਮਾ ਵੀ ਆ ਗਿਆ।
ਲਾਮਾ ਆ ਗਿਆ, ਉਹ ਕਾਹਦਾ?
ਹਰਿਆਣਿਆਂ ਬੰਨੇ ਇੱਕ ਮੁੰਡਾ ਆਇਆ ਸੀਗਾ, ਉਹਨੇ ਅਸੀਂ ਕਦੇ ਜਾਈਏ ਨਾ ਕਦੇ ਆਈਏ, ਖਰੇ ਕਦੋਂ ਕਦੇ ਪੈਸੇ ਲਏ। ਉਹ ਮੁੰਡਾ ਪੈਸੇ ਮੰਗਣ ਆਇਆ, ਮੈਂ ਗੌਰਵ ਕੋਲ ਪੈਸੇ ਲੈਣੇ। ਮੈਂ ਕਿਹਾ ਮੈਂ ਕਿਹਾ ਕਾਹਦੇ ਪੈਸੇ ਲੈਣੇ ਆ? ਆਂਦਾ ਮੈਂ ਸੱਤ ਹਜ਼ਾਰ ਰੁਪਈਆ ਲੈਣਾ। ਮੈਂ ਭਰਾਵਾ ਮੈਂ ਤੇ ਮਰ ਮਰ ਮਿੱਟੀ ਹੋ ਗਈ, ਐਡਾ ਸਾਡਾ ਘਰ ਮੰਨਿਆ ਦੰਨਿਆ ਤੇ ਇਹ ਪੈਸੇ ਲੋਕਾਂ ਕੋਲ ਮੰਗਦਾ ਫਿਰਦਾ, ਇਹਨੂੰ ਸ਼ਰਮ ਨਹੀਂ ਆਈ?
ਇਹਨੂੰ ਕਾਹਦੀ ਲੋੜ ਪੈ ਗਈ ਪੈ ਇਹਨੂੰ ਲੋੜ ਕਾਹਦੀ ਪੈ ਗਈ ਪੈਸਿਆਂ ਦੀ?
ਸਾਨੂੰ ਹੁਣ ਕੀ ਪਤਾ ਕਾਹਦੀ ਲੋੜ ਪੈ ਗਈ ਆ।
ਕਿੱਥੇ ਹੈ, ਕਿੱਥੇ ਹੁਣ?
ਅੰਦਰੇ ਵੜਿਆ ਮਾਂ ਦੇ ਨਾਲ ਹੀ।
ਇੰਨੀ ਗਰਮੀ ਚ ਤਾਂ ਮਾਂ ਤੋੜ ਭੱਜੇ ਗਏ ਆ। ਅੰਤਰਾ ਗੋਡੇ ਗੋਡੇ ਹੁਣ ਸਿਰ ਦੁਖਣ ਡਿਆ ਈ ਆ। ਇੱਥੇ ਕਿਹੜੇ ਕਿਸੇ ਅੰਤਰੇ ਨੇ ਚਾਹ ਦੇ ਦੇਣੀ, ਪੁੱਛ ਲੈਣੀ ਵੀ ਆਏ ਆ। ਹਾਂ
ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਵੀ ਰਹਿਣ ਦੀ, ਕਿਸੇ ਨੇ ਕੁਛ ਨਹੀਂ ਦੇਣਾ, ਪੈਲੀ ਤਾਂ ਠਾਹ ਕਰਨੀ ਪੈਣੀ ਆ। ਪਰ ਤੂੰ ਮੇਰੀਆਂ ਕਿੱਥੇ ਮੰਨਦੀ ਸੀ, ਕਦੀ ਤੇਰੀ ਮਾਸੀ ਕੋ ਪੁੱਛ ਲਾਂ, ਕਦੀ ਤੇਰੀ ਭੂਆ ਕੋ ਪੁੱਛ ਲਾਂ। ਬੇਇੱਜ਼ਤੀ ਕਰਾਉਣ ਦੀ ਆਦਤ ਪਈ ਤੈਨੂੰ, ਉਹ ਤੂੰ ਕਰਾ ਆਈ ਆ। ਅਗਲਿਆਂ ਨੇ ਲਾਰਾ ਲੱਪਾ ਹੀ ਲਾਤਾ, ਕੋਈ ਨਹੀਂ ਵੇਖ ਲਾਂਗੇ। ਵੇਖਣਾ ਵੁਖਣਾ ਕਿੰਨੇ ਬਾਅਦ ਕਿੰਨੇ ਦੇਣੇ ਆ।
ਚੱਲ ਪੁੱਤ ਕੋਈ ਗੱਲ ਨਹੀਂ, ਪਰਖੇ ਤੇ ਗਏ ਆ ਨਾ। ਇੱਥੇ ਮੂੰਹ ਤੇ ਚੁੱਕ ਕੇ ਤੀਜੇ ਕੁ ਦਿਨ ਦੌੜੀ ਜਾਂਦੀ, ਫਲਾਣਾ ਕੰਮ ਪੈ ਗਿਆ, ਮੁੰਡਾ ਮੰਗਣਾ, ਬਾਹਰ ਜਾਣਾ। ਆ ਹੁਣ ਆਵੇ ਲਵੇ ਮੇਰੇ ਕੋ ਪੁੱਤ, ਬਾਹਰ ਤੇ ਤੈਨੂੰ ਮੈਂ ਘਲਾ ਕੇ ਹੀ ਛੱਡੂ, ਭਾਵੇਂ ਅੱਧਾ ਕਿੱਲਾ ਨਾ ਮੈਨੂੰ ਉਤਾਂਹ ਠਾਂ ਕਰਨਾ ਪਵੇ, ਉਹ ਤੇ ਪੁੱਤ ਮੈਂ ਤੈਨੂੰ ਘਲਾਉਂਗੀ, ਪਰ ਔਖੀ ਵੇਲੇ ਪਤਾ ਲੱਗ ਗਿਆ ਵੀ ਕਿਹੜਾ ਭੈਣ ਭਰਾ ਲਾਗੇ ਲੱਗਾ ਤੇ ਕਿਹੜਾ ਨਹੀਂ।
ਉਹ ਕੀ ਪਤਾ ਲੱਗ ਗਿਆ ਮੰਮੀ, ਐਵੇਂ ਬੇਇੱਜ਼ਤੀ ਜੀ ਕਿਸੇ ਕੋਲ ਮੰਗੋ ਅਗਲਾ ਨਾ ਦਵੇ ਤੇ ਬੇਇੱਜ਼ਤੀ ਵਾਲਾ ਸੌਦਾ ਹੀ ਆ।
ਅੱਛਾ, ਤੇ ਜਦੋਂ ਆਪ ਆ ਜਾਂਦੀ ਮੂੰਹ ਚੁੱਕ ਕੇ ਉਦੋਂ
ਨਾਲੇ ਹੁਣ ਇਹ ਨਾ ਕਹੀ ਜਾਈਂ ਵੀ ਮੈਂ ਹੁਣ ਕਿੱਲਾ ਵੇਚੂੰਗੀ, ਕਰੂੰਗੀ, ਕਰਾਂਗੇ, ਸੋਚਾਂਗੇ। ਟਾਈਮ ਲੰਘਣ ਡਿਆ ਵਾ, ਚੁੱਪ ਕਰਕੇ ਨਾ ਤੇ ਪੈਲੀ ਤਾਂ ਠਾਂ ਕਰੋ ਤੇ ਮਿੰਟੋ ਮਿੰਟ ਕਾਗਜ਼ ਭਰੀਏ।
ਹੁਣ ਕਰਦੇ ਆ, ਹੁਣ ਕਾਗਜ਼ਾਂ ਪੱਤਰਾਂ ਦਾ ਕੰਮ ਆ, ਪੈਲੀ ਦਾ ਕੰਮ ਆ, ਸੌ ਥਾਂ ਜਾਣਾ, ਸੌ ਸੌ ਸੈਨ ਹੋਣੇ। ਹੁਣ ਤੂੰ ਤੇ ਆਂਦਾ ਵਾ।
ਮੈਂ ਕਾਗਜ਼ ਭਰ ਦੇਣੇ ਆ, ਕਾਗਜ਼ ਨਿਕਲ ਆਏ ਤੇ ਮੈਨੂੰ ਇਹ ਨਾ ਸੁਣਨ ਨੂੰ ਮਿਲੇ ਵੀ ਸਾਡੇ ਕੋਲ ਪੈਸੇ ਹੈ ਨਹੀਂ ਮੌਕੇ ਤੇ, ਜਿੰਨੇ ਪੈਸੇ ਮੈਂ ਕਿਹਾ ਮੈਨੂੰ ਫਿਰ ਚਾਹੀਦੇ ਜੇ।
ਕੋਈ ਗੱਲ ਨਹੀਂ, ਕਰਦੀ ਮੈਂ ਤੇਰੇ ਪਾਪਾ ਨਾਲ ਗੱਲ, ਠੀਕ ਆ? ਤੇ ਤੂੰ ਟੈਨਸ਼ਨ ਨਾ ਲੈ। ਲੈ ਪਾਪਾ ਤੇਰੇ ਵੀ ਆ ਹੀ ਗਏ ਆ, ਕਰ ਲੈਂਦੇ ਆ ਗੱਲ।
ਪਤਾ ਨਹੀਂ ਕਦੋਂ ਕਰਨੀ ਗੱਲ।
ਆਜੋ ਬਹਿ ਜਾਓ।
ਉਹ ਗੱਲ ਸੁਣ ਓਏ, ਤੂੰ ਸਾਨੂੰ ਪਿੰਡ 'ਚ ਖਲੋਣ ਜੋਗੇ ਰਹਿਣ ਦੇਣਾ ਕਿ ਨਹੀਂ?
ਹਾਏ ਹਾਏ, ਕੀ ਹੋ ਗਿਆ ਵਾ?
ਮੈਂ ਕੀ ਕਰਤਾ ਹੁਣ?
ਮੇਰੀ ਗੱਲ ਸੁਣ, ਉਹ ਜਿਹੜਾ ਰੈੜਾ ਪੁੱਤ ਕੇ ਮੁੰਡਾ ਆਉਂਦਾ ਸਰਦਾਰ ਜਿਹਾ, ਉਹਦੇ ਕੋਲ ਪੈਸੇ ਲਏ ਤੂੰ?
ਕਿਹੜਾ ਸਰਦਾਰ ਜਿਹਾ ਮੁੰਡਾ? ਮੈਂ ਕਰਨੇ ਪੈਸੇ, ਮੈਂ ਨਹੀਂ ਕਿਸੇ ਕੋਲ ਪੈਸੇ ਪੂਸੇ ਲਏ ਵੀ।
ਮੁੰਡੇ ਨੇ ਪੈਸੇ ਕੀ ਕਰਨ ਨੂੰ ਲੈਣੇ ਆ? ਪੈਸੇ ਪੈਸੇ ਨੂੰ ਤੇ ਅਸੀਂ ਤਰਲੇ ਲੈਣ ਡਏ ਆ ਵੀ ਲੋ ਰਿਸ਼ਤੇਦਾਰਾਂ ਕੋਲ, ਉਹਦੇ ਕੋਲ ਕਰਨ ਨੂੰ ਮੰਗਣੇ।
ਨਹੀਂ, ਮੈਨੂੰ ਬੰਦਿਆਂ ਨੂੰ ਦੱਸ ਦੇ ਕਿੰਨੇ ਪੈਸੇ ਲਏ।
ਯਾਰ ਬੇਲੀ ਕਿੰਨੇ ਕੁ ਦਿੰਦੇ ਹੁੰਦੇ ਆ?
ਮੈਂ ਨਹੀਂ ਲਏ ਲੋਏ ਵੀ, ਐਵੇਂ ਹੀ ਬਸ।
ਹੈ ਮੰਨਦਾ
ਇਹਨੇ ਕੀ ਕਰਨ ਨੂੰ ਲੈਣੇ ਮੁੰਡੇ ਨੇ ਪੈਸੇ? ਬਾਰ-ਬਾਰ ਇੱਕੋ ਗੱਲ, ਇਹਨੇ ਪੈਸੇ ਲਏ, ਇਹਨੇ ਪੈਸੇ ਲਏ ਆ।
ਨਹੀਂ ਮੰਨਿਆ ਨਹੀਂ ਇਹ।
ਉਹ ਆਂਦਾ ਮੈਂ ਲਏ ਨਹੀਂ ਆ।
ਨਹੀਂ ਸ਼ਦਾਈ ਆ। ਜਿਹੜਾ ਉਹ ਮੁੰਡਾ ਆਇਆ ਕਾਹਦੇ ਵਾਸਤੇ ਆਇਆ? ਘਰ ਆਇਆ ਉਹ ਕਹਿੰਦਾ ਮੈਂ ਚਾਰ ਪੰਜ ਗੇੜੇ ਪਹਿਲਾਂ ਵੀ ਮਾਰੇ ਆ। ਦੂਸਰੀ ਗੱਲ, ਤੂੰ ਲਏ ਨਹੀਂ ਪੰਜ ਹਜ਼ਾਰ ਇੱਕ ਵਾਰ ਤੇ ਦੋ ਹਜ਼ਾਰ ਇੱਕ ਵਾਰ ਤੇ ਕੋਈ ਸੱਤ ਹਜ਼ਾਰ ਰੁਪਈਆ। ਅਸੀਂ ਤੇ ਕਾਕਾ ਆਪਣੇ ਘਰ ਕਦੀ ਨਾ ਕੰਮ ਵਾਲੇ ਨੂੰ ਨਹੀਂ ਆਉਣ ਦਿੱਤਾ, ਉੱਥੇ ਹੀ ਪੈਸੇ ਫੜਾਈ ਦੇ ਦਿਹਾੜੀ ਵਾਲਿਆਂ ਨੂੰ ਵੀ, ਘਰ ਤੱਕ ਨਹੀਂ ਆਉਂਦਾ। ਤੂੰ ਸਾਡਾ ਕੱਢਣ ਡਿਆ ਹੁਣ ਪਿੰਡ ਵਿੱਚ ਜਲੂਸ, ਠੀਕ ਹੈ? ਤੇ ਰੱਜ ਕੇ ਨਾਮ ਕਮਾਵੇਂਗਾ ਤੂੰ, ਮੈਨੂੰ ਲੱਗਦਾ ਵਾ ਜਿੱਦਾਂ ਦੇ ਤੇਰੀ ਹਰਕਤਾਂ ਵਾ ਤੇਰੀਆਂ, ਤੂੰ ਨਹੀਂ ਮੰਨਣਾ।
ਨਹੀਂ, ਇਹੋ ਜਿਹੇ ਨੇ ਬਾਹਰ ਜਾਣਾ ਹੈ, ਲੋਕੀ ਹੁਣ ਘਰਾਂ ਤੱਕ ਆਉਣ ਲੱਗ ਪਏ ਪੈਸੇ ਲੈਣ।
ਓਏ ਤਾਂ ਮੂੰਹ ਕਰ ਹੁਣ।
ਮੈਂ ਕਹਿਣ ਤੇ ਡਿਆ ਵਾਂ, ਮੈਂ ਨਹੀਂ ਲਏ ਲੋਏ ਵੀ।
ਜਦੋਂ ਮੁੰਡਾ ਕਹਿਣ ਡਿਆ ਮੈਂ ਨਹੀਂ ਪੈਸੇ ਲਏ, ਵਧੋ ਵਧੀ ਮਨਾਈ ਜਾਓਗੇ ਦੋਵੇਂ ਜਾਣੇ, ਪੈਸੇ ਲਏ ਪੈਸੇ ਲਏ। ਉਹ ਨਿਆਣਾ ਦੱਸ ਮੂੰਹ ਦਾੜੀ ਆਈ ਆ।
ਨਹੀਂ ਮੈਂ ਲੈ ਆਵਾਂ ਨੂੰ ਮੁੰਡੇ ਨੂੰ, ਫੇਰ ਮੰਨੂਗਾ ਇਹ? ਓਏ ਫੇਰ ਮੰਨੇਗਾ? ਲੈ ਆਵਾਂ ਇਸ ਮੁੰਡੇ ਨੂੰ ਫੇਰ ਵਾਪਸ।
ਮੈਂ ਦੱਸ ਲਏ ਆ,
ਤੂੰ ਕੱਤ ਸਹਿ ਦਿੰਦੀ ਲਏ ਇਹਨੇ ਪੈਸੇ ਜਿਹੜੇ ਨੀਵੀਆਂ ਪਾਉਂਦਾ।
ਲਏ ਆ ਪੁੱਤ।
ਲਏ ਫਿਰ ਜਦੋਂ ਤੇਰੇ ਕੋਲ ਮੰਗਾ ਤੂੰ ਦਿੰਦੀ ਨਹੀਂ, ਮੈਨੂੰ ਲੋੜ ਹੀ, ਮੈਂ ਲੈ ਲਏ।
ਉਹ ਤੈਨੂੰ ਕਾਹਦੀ ਲੋੜ ਈ ਘਰੋਂ ਮੰਗਦੀ,
ਹੋ ਗਈ ਨਾ ਗੱਲ, ਵੇਖ ਲੋ, ਹੋ ਗਈ ਨਾ।
ਘਰੋਂ ਮੰਗਦਾ ਸਾਡੇ ਕੋ।
ਤੇਰੇ ਪੇ ਪੈਸੇ ਦਿੰਦੇ ਨਹੀਂ ਤੈਨੂੰ ਜੋ ਘਰੋਂ ਮੰਗਦਾ ਵਾ?
ਨਾ ਤੂੰ ਪਹਿਲਾਂ ਇਹ ਗੱਲ ਦੱਸ, ਤੈਨੂੰ ਸੱਤ ਹਜ਼ਾਰ ਦੀ ਕੀ ਲੋੜ ਪੈ ਗਈ ਇਹੋ ਜੀ ਵੀ ਜਿਹੜੀ ਤੈਨੂੰ ਕਿਸੇ ਤੋਂ ਮੰਗਣੀ ਪਈ? ਘਰ ਵਿੱਚ ਨਹੀਂ ਗੱਲ ਕਰ ਸਕਦਾ ਜੇ ਤੂੰ ਐਡਾ ਹੀ ਕੋਈ ਮਰਨ ਡਿਆ ਬਹੁਤ ਜ਼ਰੂਰੀ,
ਤੇ ਮੰਗਦਾ ਘਰੇ ਕਿਹੜਾ ਕੋਈ ਦਿੰਦਾ?
ਤੇ ਫਿਰ ਤੂੰ ਮੰਗਣ ਲੱਗ ਜਾਏਗਾ ਸ਼ੁਰੂ ਸ਼ੁਰੂ ਘਰਾਂ 'ਚ ਲੋਕਾਂ 'ਚੋਂ, ਹੈਂ?
ਦਈ ਨਹੀਂ ਤੈਨੂੰ।
ਜੇ ਕੋਲ ਮੰਗੇ ਮੈਂ ਉਹਨੂੰ ਆਪੇ ਦੇ ਦੂੰਗਾ, ਉਧਾਰੇ ਹੀ ਲਏ ਆ।
ਤੇ ਪਰ ਉਹ ਘਰ ਤੱਕ ਆਉਣ ਡਿਆ, ਲੋਕੀ ਕਹਿੰਦੇ ਕੀ ਕਰੇ ਜੇਕਰ ਮਾਰਦਾ ਮੁੰਡਾ ਗੇੜੇ ਮਾਰਦਾ।
ਜੇ ਲਏ ਹੀ ਤੇ ਇਹਨੂੰ ਕਰਾਰ ਕਰਦਾ ਵੀ ਮੈਂ ਤੈਨੂੰ ਇੰਨੇ ਤਰ੍ਹਾਂ ਨੂੰ ਮੋੜ ਦੂੰਗਾ। ਉਹ ਹੁਣ ਇੱਥੇ ਡਿਆ ਆਣ ਕੇ ਗੱਲਾਂ ਕਰਨ ਬੱਤੀ ਬੱਤੀ।
ਉਹ ਹਾਰਨ ਤੇ ਹਾਰਨ ਮਾਰਨ ਡਿਆ ਸੀ ਗੇਟ ਦੇ ਗਾੜੀ। ਇਹ ਧੀਆਂ ਭੈਣਾਂ ਵਾਲੇ ਆ, ਘਰ ਕੁੜੀਆਂ ਵਾ, ਤੈਨੂੰ ਨਹੀਂ ਪਤਾ ਜਿਹੜੇ ਤੂੰ ਲੱਛਣ ਫੜ ਲਏ ਆ? ਇਹੋ ਜਿਹੀਆਂ ਯਾਰੀਆਂ ਦੋਸਤੀਆਂ ਬਾਹਰ ਰੱਖੀ, ਸਾਨੂੰ ਨਾ ਬਦਨਾਮ ਕਰ, ਰੈਗਲ ਜੋਗਾ ਰਹਿਣ ਦੇ ਕਿਸੇ ਬੰਨੇ।
ਬਸ ਪੈ ਗਈ ਠੰਡ। ਅਜੇ ਬਾਹਰ ਜਾਣਾ ਇਹਨੇ, ਇਹਨੂੰ ਬਾਹਰ ਘੱਲਣਾ। ਅੱਗੇ ਥੋੜੀ ਬੇਇੱਜ਼ਤੀ ਕਰਾਉਂਦੇ ਮਾਂ ਪੁੱਤ, ਹੋਰ ਕਰਾ ਦੋ ਜਿੰਨੀ ਹੁੰਦੀ ਤੁਹਾਡੇ ਕੋਲ।
ਦਿਮਾਗ ਖਰਾਬ ਕਰਦਾ, ਚੌਥੇ ਦਿਨ ਇਹੋ ਮੇਲਾ ਲਾ ਕੇ ਬਹਿ ਜਾ ਕਰੋ। ਇਹਨੂੰ ਚੱਜ ਦੀ ਮੱਤ ਦੇ ਇਹਨੂੰ, ਮੰਦ ਬੁੱਧੀ ਨੂੰ ਇਹਨੂੰ। ਹੁਣ ਮੂੰਹ ਸੁੱਟਿਆ ਥਾਂ ਨੂੰ, ਐ ਤਾਂ ਥੱਪੜ ਮਾਰਾਂ ਤੇਰੇ ਦੋ ਮੂੰਹ ਦੇ ਤੇਰੇ, ਤੈਨੂੰ ਪਤਾ ਲੱਗ ਜੇ ਪਤਾ ਤੈਨੂੰ। ਕਿਸੇ ਬੰਨੇ ਨਿਕਲ ਜੋਗਾ ਨਾ ਛੱਡੀ ਸਾਨੂੰ, ਚਾਰੇ ਬੰਨੇ ਬਦਨਾਮੀਆਂ ਦੇ ਸਾਡੇ ਦਾਗ ਲਵਾਉਂਦਾ ਰਵੀ। ਨਾਲੇ ਇਹਨੂੰ ਮਾਂ ਆਪਣੀ ਨੂੰ ਵੀ ਕਹਿ, ਇਹ ਵੀ ਜਿੱਦਾਂ ਦੇ ਦੋਵੇਂ ਕਰਦੇ ਨਾ ਮਿਲ ਜੁਲ ਕੇ ਕਰੀ ਜਾਓ। ਅਸੀਂ ਕਹੀਏ ਤਾਂ ਬੁਰੇ ਬਣਦੇ ਆ।
ਨਹੀਂ ਪੈ ਗਈ ਠੰਡ। ਕੀ ਕਰਨਾ ਸੀ ਸੱਤ ਹਜ਼ਾਰ ਅੰਤਰਿਆ? ਤੂੰ ਮਾਂ ਕੋ ਪੜਦੇ ਜਿਹੜੇ ਵੱਡੇ ਰੱਖਦਾ ਵਾ, ਮੈਨੂੰ ਤੇ ਦੱਸ ਲਿਆ ਕਰ। ਮੈਂ ਉਹਨਾਂ ਤੇ ਗੜੀ ਝੂਠੀ ਪੈ ਜੰਨੀ ਆ। ਮੈਂ ਏਦਾਂ ਸ਼ਹਿ ਦਿੰਨੀ ਆ ਵੀ ਜਿੱਦਾਂ ਤੂੰ ਹੀ ਚੰਗਾ ਵਾ ਤੇ ਉਹ ਝੂਠੇ ਆ। ਅੰਤਰੇ ਨੇ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਆ।
ਥਾਂ ਥਾਂ ਮੇਰੀਆਂ ਬੇਇੱਜ਼ਤੀਆਂ ਕਰਾ ਤੂੰ।
ਤੇ ਅੱਗੇ ਬੜੇ ਤੇਰੇ ਝੰਡੇ ਝੂਲਦੇ ਆ।
ਤੇਰਾ ਕੀ ਲੋੜ ਸੀ ਤੈਨੂੰ ਇੰਨੇ ਪੈਸੇ ਕਿਸੇ ਕੋ ਫੜਨ ਦੇ? ਮੈਂ ਮਰ ਗਈ ਹਾਂ, ਜਿੱਥੇ ਮੈਂ ਤੈਨੂੰ ਇੰਨੇ ਦਿੰਦੀ ਹਾਂ, ਹੋਰ ਮਰ ਲੈਂਦਾ ਮੇਰੇ ਕੋਲ ਲੈ ਲੈਂਦਾ ਹੈ। ਵੇ ਤੂੰ ਕੀ ਕਰਦਾ ਰਿਹਾ, ਕੀ ਕੀਤਾ ਤੂੰ ਸੱਤ ਹਜ਼ਾਰ ਨਾਲ? ਇੱਧਰ ਨੂੰ ਬੂਥਾ ਕਰ। ਜਿਨ੍ਹਾਂ ਨੂੰ ਮੈਂ ਗੱਲ ਨਹੀਂ ਕਰਨ ਦਿੰਦੀ ਦੁੱਖੀ ਦੇ ਨੂੰ, ਅੱਜ ਉਹ ਮੈਨੂੰ ਗੱਲਾਂ ਕਰਨ ਡਏ ਆ। ਹੈ
ਉਹ ਉਹਨੂੰ ਹੀ ਦਿੱਤੇ ਸੀ ਜਿਹੜਾ ਫੋਨ ਕਰਦਾ ਸੀ। ਤੈਨੂੰ ਕੀ ਲੱਗਾ ਜਿਹੜਾ ਤੂੰ ਦੋ ਤਿੰਨ ਹਜ਼ਾਰ ਦਿੱਤਾ ਉਹਨੇ ਸਰ ਗਿਆ? ਅਗਲਾ ਹਰ ਮਹੀਨੇ ਮੰਗਦਾ ਸੀ ਮੇਰੇ ਕੋਲ।
ਤੂੰ ਨਾ ਕਾਹੇ ਜੋਗਾ ਛੱਡੀ ਵੇ, ਤੂੰ ਤੇ ਮੇਰੀ ਬੇਇੱਜ਼ਤੀ ਕਰਾ ਕੇ ਅੰਤਰਾ ਸੁੱਟਤੀ। ਲੋਕੀ ਧੀਆਂ ਤੋਂ ਡਰਦੇ, ਮੈਂ ਰਾਤ ਦਿਨ ਤੇਰੇ ਤੋਂ ਡਰਦੀ ਰਹਿਨੀ ਆ।
ਉਹ ਚੰਗਾ, ਸਿਰ ਨਾ ਖਾ ਮੇਰਾ।
ਹਾਂ, ਸਿਰ ਨਾ ਖਾ ਤੇਰਾ ਬਸ।
ਚੰਗਾ,
ਮੈਨੂੰ ਨਾ ਬੁਲਾਇਓ, ਇਹਦੇ ਗੰਦ ਪਾਇਆ ਪਿਓ ਪੁੱਤਾਂ ਨੇ।
ਪਹਿਲਾਂ ਇਹਨੂੰ ਫੋਨ ਲਾ ਕੇ ਪੁੱਛਦਾ ਵਾਂ। ਜਦੋਂ ਤੈਨਾਂ ਚੌਹਾਂ ਮਹੀਨਿਆਂ ਦਾ ਕਰਾਰ ਕੀਤਾ ਸੀ ਤੇ ਹਨੇਰੀ ਆ ਗਈ ਇਹਨੂੰ ਦੋਵਾਂ ਤਿੰਨਾਂ ਮਹੀਨਿਆਂ 'ਚ ਹੀ। ਮੈਂ ਕਰਦਾ ਉਹਨਾਂ ਗੱਲ। ਜਦੋਂ ਆਪ ਲੋੜ ਹੁੰਦੀ ਆਪ ਨਹੀਂ ਫੜਦਾ, ਕਿੱਡੀ ਛੇਤੀ ਮਗਰ ਆਇਆ। ਹੈਲੋ।
ਗੌਰਵ।
ਉਹ ਹਾਂ, ਗੱਲ ਸੁਣ ਮੇਰੀ। ਤੇਰੇ ਨਾਲ ਜਦੋਂ ਮੈਂ ਚਾਰ ਮਹੀਨਿਆਂ ਦਾ ਵਲਾ ਕੀਤਾ ਵੀ ਚਾਰ ਮਹੀਨਿਆਂ ਬਾਅਦ ਤੈਨੂੰ ਪੈਸੇ ਤੇਰੇ ਮਿਲ ਜਾਣਗੇ। ਜਦੋਂ ਤੈਨੂੰ ਆਪ ਲੋੜ ਹੁੰਦੀ ਆ, ਮੈਂ ਤੇਰੇ ਕੋਲ ਇੰਨਾ ਇੰਨਾ ਚਿਰ ਨਹੀਂ ਮੰਗਦਾ। ਸੱਤ ਹਜ਼ਾਰ ਦੀ ਗੱਲ ਆ, ਤੂੰ ਘਰੇ ਲੈਣ ਆ ਗਿਆ, ਘਰ ਦੇ ਮੇਰੀ ਬੇਇੱਜ਼ਤੀ ਕਰੀ ਜਾਂਦੇ।
ਘਰੇ ਜੇ ਮੈਂ ਘਰੇ ਆਉਣਾ ਲੈਣਾ ਵਾ, ਕਿੱਥੇ ਆਵਾਂ ਮੈਂ? ਤੂੰ ਮੇਰਾ ਫੋਨ ਚੁੱਕਦਾ ਹੈਂ।
ਨਹੀਂ, ਜੇ ਤੈਨੂੰ ਚਾਹੀਦੇ ਸੀ ਤੂੰ ਮੈਨੂੰ ਉਦਾਂ ਤੂੰ ਮੇਰੇ ਨਾਲ ਗੱਲ ਕਰਦਾ ਆ ਜਾਂਦਾ ਤੂੰ। ਜੇ ਨਹੀਂ ਮੈਂ ਘਰੇ ਹੈਗਾ ਤੇ ਤਾਏ ਨਾਲ ਗੱਲ ਕਰਨ ਦੀ ਕੀ ਲੋੜ ਸੀ?
ਦਸ ਵਾਰੀ ਤੈਨੂੰ ਮੈਂ ਕਹਿ ਤਾ, ਦਸ ਵਾਰੀ ਦਸ ਵਾਰੀ ਤੈਨੂੰ ਮੈਂ ਕਹਿ ਤਾ ਮੈਨੂੰ ਪੈਸੇ ਦੀ ਲੋੜ, ਮੈਨੂੰ ਪੈਸੇ ਦੀ ਲੋੜ, ਤੂੰ ਕਿਹੜਾ ਮੇਰਾ ਨਾ ਫੋਨ ਚੁੱਕਦਾ ਨਾ ਤੈਨੂੰ ਟੱਕਰਦਾ।
ਤੇ
ਮੈਂ ਘਰੇ ਨਾ ਕਿੱਦਾਂ ਦਾ ਵਾ, ਮੈਂ ਪੈਸੇ ਤੇ ਦੇ ਤੈਨੂੰ।
ਤੇ ਨਹੀਂ, ਮੈਂ ਤੈਨੂੰ ਉਦੋਂ ਕਿਹਾ ਸੀ ਵੀ ਹਲੇ ਤਿੰਨ ਚਾਰ ਮਹੀਨੇ ਨਹੀਂ ਉਹ ਮਿਲਣੇ, ਤੇ ਹਲੇ ਦੋ ਮਹੀਨੇ ਹੋਏ ਆ ਤੇ ਤੂੰ ਵੇਖ ਲੈ ਇਦਾਂ ਡੈ ਪਿਆ ਹੁਣ ਕਰਨ। ਉਹ ਹਲੇ ਨਹੀਂ।
ਯਾਰ ਮੈਨੂੰ ਮੇਰੇ ਪੈਸੇ ਦੀ ਲੋੜ ਵਾ।
ਉਹ ਮੈਂ ਮੰਨਦਾ ਵਾਂ ਲੋੜ ਆ ਤੇ ਚੱਲ ਮੈਂ ਕਰ ਦੂੰਗਾ ਕੋਈ ਹੀਲਾ, ਪਰ ਜਦੋਂ ਇਦਾਂ ਕਵੇਂਗਾ ਘਰ ਆ ਕੇ ਮੇਰੇ ਘਰਦਿਆਂ ਨੂੰ ਕਵੇਂਗਾ ਤੇ ਇਦਾਂ ਪੈਸੇ ਲੈ ਲੇਂਗਾ ਫਿਰ?
ਤੇ ਲੈਣੇ ਨਹੀਂ ਯਾਰ, ਮੇਰੇ ਪੈਸੇ ਆ, ਮੈਂ ਪੈਸੇ ਦਿੱਤੇ, ਕੋਈ ਢਿੱਲੀ ਥੋੜੀ ਦਿੱਤੀ ਤੈਨੂੰ।
ਤੇ
ਘਰੇ ਆਉਣਾ ਮੈਂ ਟੌਰ ਨਾ ਆਊਂਗਾ ਪੈਸੇ ਮੰਗਣਾ ਆਪਣੇ।
ਤੇ ਮੈਂ ਵੀ ਤੇ ਤੈਨੂੰ ਦਿੰਦਾ ਹੁੰਦਾ ਸੀ, ਮੈਂ ਕਿੰਨਾ ਤੁਹਾਡੇ ਘਰੇ ਆਉਂਦਾ ਰਿਹਾ ਵਾਂ, ਜਦੋਂ ਤੇਰੇ ਕੋਲ ਹੁੰਦੇ ਉਦੋਂ ਮੋੜਦਾ ਰਿਹਾ ਵਾਂ।
ਤੈਨੂੰ ਮੈਂ ਮੋੜਦਾ ਟਾਈਮ ਸਿਰ ਹੀ ਨਾ, ਤੈਨੂੰ ਮੋੜਦਾ ਉਸੇ ਟਾਈਮ ਸਿਰ ਹੀ ਮੈਂ।
ਤੇ ਮੈਂ ਭਰਾਵਾ ਲੈ ਕੇ ਭੱਜ ਚੱਲਿਆ, ਮੈਂ ਵੀ ਮੋੜ ਹੀ ਦੇਣੇ ਆ ਉਹ ਗੱਲਾਂ।
ਤੂੰ ਟੱਕਰਦਾ ਤੇ ਕਿਤੇ ਹੈਗੀ ਆ, ਉਹ ਟੱਕਰਿਆ ਕਰ।
ਉਹ ਕੋਈ ਨਹੀਂ ਭਰਾਵਾ, ਮਿਲ ਜਾਣਗੇ ਤੈਨੂੰ ਪੈਸੇ।
ਮਿਲ ਜਾਣਗੇ।
ਦਿਮਾਗ ਖਰਾਬ ਕੀਤਾ। ਜੇ ਤੂੰ ਲੈਣੇ ਪੈਸੇ ਮੇਰੇ ਨਾਲ ਗੱਲ ਕਰ ਹਾਂ, ਉਹਨੂੰ ਦੱਸਣ ਡਿਆ ਸ਼ਰੀਕ ਨੂੰ।
ਹਾਏ ਹਾਏ, ਇਹ ਕਿੱਥੇ ਗਈ ਆ? ਨਹੀਂ ਮੇਰੀ ਗੱਲ ਸੁਣ, ਆ ਮੁੰਡੇ ਮੇਰੇ ਨੇ ਪੈਸੇ ਕਾਹਦੇ ਫੜ ਲਏ ਆ? ਤੁਸੀਂ ਤੇ ਐਂ ਕਹਿਣ ਡੇ ਆ ਮੂੰਹ ਕਾਲਾ ਕਰਾਤਾ, ਮੂੰਹ ਕਾਲਾ ਕਰਾਤਾ, ਕਿਸੇ ਦੀ ਕੁੜੀ ਨਹੀਂ ਕੱਢ ਲਿਆ, ਠੀਕ ਆ? ਸਾਰਾ ਟੱਬਰ ਤੁਸੀਂ ਦਿਵਾਲੇ ਹੋ ਗਏ ਜੇ।
ਕਿੰਨੇ ਕਹਿ ਤਾ ਮੂੰਹ ਕਾਲਾ ਕਰਾਤਾ?
ਭਾਜੀ ਨੇ ਵੀ ਕਿਹਾ ਵਾ ਵੀ ਤੂੰ ਸਾਡੇ ਘਰ ਦੇ ਲੋਕੀ ਮੰਗਣ ਨਹੀਂ ਆਉਂਦੇ, ਲੈਣ ਹੀ ਆਉਂਦੇ ਆ। ਹੁਣ ਤੂੰ ਨਵਾਂ ਤਾਜ਼ਾ ਕਰਾਏਗਾ ਆਉਂ ਜੋ ਹੁਣ ਦੋਸਤ ਕੋ ਦੋਸਤ ਫੜ ਹੀ ਲੈਂਦਾ, ਤੇ ਜੇ ਉਹ ਘਰ ਆ ਗਿਆ ਵਾ ਤੇ ਕੀ ਕਹਿ ਆ ਗਿਆ, ਮੰਗਣ ਆ ਗਿਆ ਪੈਸੇ ਤੇ।
ਉਹ ਘਰ ਪੈਸੇ ਮੰਗਣ ਨਹੀਂ ਆਇਆ, ਅਗਲਾ ਲਾਮਾ ਲੈ ਕੇ ਆਇਆ ਸੀ।
ਹਾਂ, ਕੀ ਕਰਨ ਆਇਆ ਸੀ?
ਕਹਿੰਦਾ ਚਾਰ ਮਹੀਨੇ ਹੋਏ ਘੜੀ ਵਾਸਤੇ ਲਏ, ਜੇ ਮੈਂ ਫੋਨ ਚੁੱਕਣਾ ਫੋਨ ਲਾਉਣਾ ਤਾਂ ਗਾੜੀਓਂ ਫੋਨ ਨਹੀਂ ਚੁੱਕਦਾ, ਜੇ ਮੈਂ ਇੱਕ ਅੱਧੀ ਵਾਰੀ ਬਾਹਰ ਬਾਹਰ ਆਇਆ ਤਾਂ ਮੈਨੂੰ ਬਾਹਰੋਂ ਘਲਾ ਦਿੰਦਾ। ਤੇ ਇਹਨੇ ਗੱਲ ਕੀਤੀ ਸਾਡੇ ਨਾਲ?
ਵੇ ਦਵਿੰਦਰ, ਗੁੱਸਾ ਨਾ ਕਰਿਆ ਕਰ, ਫਿਕਰ ਹੁੰਦੀ ਇਹ ਗੱਲ ਦੀ, ਪਤਾ ਵੀ ਹੈਗਾ ਵਾ ਪਿੰਡ ਦੇ ਵਿੱਚ ਬਾਹਰ ਫਿਰਨੀ ਤੇ ਜਾ ਕੇ ਵੇਖ, ਸ਼ਾਮਾਂ ਨੂੰ ਮੰਡਲੀ ਲੱਗੀ ਹੁੰਦੀ ਨਸ਼ੇੜੀਆਂ ਦੀ। ਧੀ ਪੁੱਤ ਨੇ ਆਂਦੇ ਹੁੰਦੇ ਸੌ ਦੋ ਸੌ ਰੁਪਈਆ ਵੀ ਖੜੇ ਤੇ ਉਹਦਾ ਹਿਸਾਬ ਲਓ। ਸੱਤ ਹਜ਼ਾਰ ਰੁਪਈਆ ਕੋਈ ਥੋੜੀ ਚੀਜ਼ ਨਹੀਂ। ਕੀ ਕਰਨ ਨੂੰ ਲਿਆ? ਐਡੀ ਕੀ ਲੋੜ ਸੀ ਵੀ ਸਾਡੇ ਕੋਲ ਘਰੋਂ ਨਹੀਂ ਮੰਗੇ ਤੇ ਬਾਹਰੋਂ ਬਾਹਰੋਂ ਫੜ ਲਏ? ਨਾਲੇ ਉਹਨਾਂ ਦੇ ਘਰ ਅਸੀਂ ਕਦੀ ਗਏ ਆਏ ਆ ਜਿੱਧਰੋਂ ਲਏ?
ਭੈਣੇ ਆਵੇ, ਸਾਨੂੰ ਤੇ ਘਰੋਂ ਆਸ ਹੀ ਨਹੀਂ ਆ। ਮੁੰਡੇ ਲਈ ਬਾਹਰ ਜਾਣ ਲਈ ਪੈਸੇ ਮੰਗ ਲਏ ਤੇ ਤੁਸੀਂ ਸੁਣਾਤਾ ਵੀ ਭਾਈ ਆਪਣੇ ਹਿੱਸੇ ਦੀ ਕਰ ਲੋ ਤਾਂ ਠਾਂ।
ਵੇ ਮੇਰੀ ਮੇਰੀ ਐਵੇਂ ਲੜਨ ਵਾਲੀਆਂ ਗੱਲਾਂ ਨਾ ਕਰ, ਮੇਰੀ ਗੱਲ ਨੂੰ ਧਿਆਨ ਨਾਲ ਸਮਝ। ਅਕਸਰ ਲੈ ਕੇ ਤਾਂ ਉਹਨੇ ਮਾਂ ਪਿਓ ਕੋਲ ਦਿੱਤੇ ਨਾ, ਉਹਦੇ ਮਾਂ ਪਿਓ ਨੇ ਲੈਣ ਭੇਜਿਆ ਹੋਊਗਾ।
ਤੇ ਕੋ- ਕੋਈ ਨਹੀਂ, ਫਿਰ ਦੇ ਦਊਂਗੀ, ਹੈਗੀ ਆ ਮੈਂ ਆਪਣੇ ਪੁੱਤ ਦਾ ਚੰਗਾ ਮਾੜਾ ਵੇਖਣ ਵਾਲੀ, ਠੀਕ ਆ?
ਕਿੰਨੇ ਥਾਈਂ ਗੱਲ ਜਾਂਦੀ ਪਿੰਡ ਦੇ ਵਿੱਚ। ਤੇ ਜਾ ਦੇ ਦੇ ਪੈ ਉਹਦੇ ਪਿੱਛੇ ਮੋਟਰਸਾਈਕਲ ਤੇ, ਤੇ ਜਾ ਉਹਨਾਂ ਦੇ ਘਰ ਦੇ ਕੇ ਤੇ ਉਹਨੂੰ ਕਹਿ ਅੱਜ ਤੋਂ ਬਾਅਦ ਸਾਡੇ ਗੇਟ ਤੇ ਨਾ ਆਈ ਪੈਸੇ ਲੈਣ।
ਆਹੋ। ਤੇ ਮੇਰੇ ਪੁੱਤ ਨੂੰ ਮੇਰਾ ਵੀ ਘਰ ਵਾ, ਆਉਣਾ ਵਾ।
ਤੇ ਸਾਡਾ ਵੀ ਆ, ਤਾਂ ਕਹਿਣ ਡਏ ਆ।
ਹਾਂ ਆਹੋ, ਤੇ ਆਜੂਗਾ, ਮੇਰੇ ਪੁੱਤ ਨੂੰ ਕੋਈ ਗੱਲ ਨਹੀਂ ਕਰਨੀ ਹੈਗੀ ਆ, ਮੈਂ ਮਰ ਨਹੀਂ ਗਈ। ਆਹੋ।
ਸਾਨੂੰ ਕੋਈ ਲੋੜ ਨਹੀਂ ਕਰਨ ਵਾਲੀ। ਮੈਂ ਤੇ ਆਨੀ ਮੇਰਾ ਬੰਦਾ ਦੀ ਗਲਤੀ ਹੈ ਜਿਹੜਾ ਬਾਰ-ਬਾਰ ਤੁਹਾਡੀ ਗੱਲ 'ਚ ਆਉਂਦਾ, ਕਿਉਂ ਆਉਂਦਾ?
ਕਿੰਨੀ ਕਿੰਨੀਆਂ ਗੱਲਾਂ ਉਹਨੇ ਕੀਤੀਆਂ ਵਾ ਸਾਡੇ ਘਰ ਮੰਗਣ ਨਹੀਂ ਦੇ ਜੈ, ਮੈਨੂੰ ਇਹੋ ਜਿਹੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ, ਦੱਸਤਾ।
ਪੁੱਛ ਲੈਨੀ ਪੁੱਛ ਲੈਨੀ ਆ।
ਹਾਂ ਤੇ ਪੁੱਛ ਲਾ। ਆਹੋ, ਸੁਧਾਰਿਆ ਵਾ ਮੁੰਡਾ, ਕਿਸੇ ਦੀ ਧੀ ਨਹੀਂ ਕੱਢ ਕੇ ਲਾਇਆ ਚੰਗਾ, ਜਿਹੜਾ ਤੁਸੀਂ ਇੰਨਾ ਰੌਲਾ ਉਹਨੂੰ ਚੁਕਾ ਕੇ ਜੋਬਨ ਨੂੰ।
ਮੁੰਡੇ ਨੂੰ ਸੁਧਾਰ ਜਿਹੜੀ ਗੱਲ ਆ ਕਰਨ ਵਾਲੀ।
ਮਾਤਾ ਜਿਹੜੀ ਬਾਹਰ ਉਦਾਂ ਦੀ ਮੈਨੂੰ ਬਿਮਾਰ ਰਹਿੰਦੀ।
ਨਹੀਂ, ਜੇ ਇਹੋ ਲੱਛਣ ਰਹੇ ਤਾਂ ਕੁੜੀ ਵੀ ਕੱਢ ਲਿਆਊਗਾ, ਫਿਰ ਕੀ ਜਵਾਬ ਦੇਂਗੀ?
ਚੰਗਾ ਕੱਢ ਲਿਆਊਗਾ, ਤੁਸੀਂ ਆਪਣੀ ਆਪਣੀ ਧੀ ਸਾਂਭੋ, ਮੇਰੇ ਪੁੱਤ ਨੂੰ ਗੱਲਾਂ ਕਰਨ ਦੀ ਬਹੁਤੀ ਲੋੜ ਨਹੀਂ ਹੈ ਚੰਗਾ, ਜਿਹੜੀ ਜੀਣਾ ਪਾਪਾ ਜਾਂਦੀ ਆ।
ਉਹ ਦਿਨ ਦੂਰ ਨਹੀਂ ਆ। ਬਸ ਕੁੜੀ ਤੇ ਤੂੰ ਗਾੜੀ ਰੱਖੀ ਹੁੰਦੀ ਹਰ ਗੱਲ ਤੇ, ਕੁੜੀ ਦੇ ਮਿਹਣੇ ਤੇ ਤੂੰ ਮਾਰਨੇ ਹੀ ਹੁੰਦੇ ਆ। ਘਰ ਤੱਕ ਲਾਮੇ ਆਉਂਦਾ ਵੀ ਅਜੇ ਵੀ ਨਹੀਂ ਇਹਨੂੰ ਲੱਗਦੀ ਹੈਗੀ। ਪਤਾ ਨਹੀਂ ਇਹਦਾ ਦਿਲ ਕਿੱਦਾਂ ਦਾ, ਇੰਨਾ ਨਹੀਂ ਪਤਾ ਲੱਗਦਾ ਵੀ ਮੇਰੇ ਮੁੰਡੇ ਦੀ ਜ਼ਿੰਦਗੀ ਜਿਹੜੀ ਖਰਾਬ ਹੋਣ ਡਈ, ਨਿੱਕੀ ਨਿੱਕੀਆਂ ਗੱਲਾਂ ਤੋਂ ਮੁੜ ਕੇ ਵੱਡੀਆਂ ਗੱਲਾਂ ਬਣਦੀਆਂ ਵਾ। ਆਖਿਆ ਮੁੜ ਕੇ ਇਹਨੂੰ ਮਿਰਚਾਂ ਲੱਗਦੀਆਂ ਵਾ। ਗਲਤੀ ਤੇ ਸਾਰੀ ਇਹਨਾਂ ਦੀ ਆ, ਵੀਹ ਵਾਰੀ ਕਿਹਾ ਵਾ ਵੀ ਕਿਹਾ ਹੀ ਨਾ ਕਰੋ ਕਿਸੇ ਗੱਲ ਤੋਂ, ਆਪੇ ਜੋਬਨ ਕਵੇ ਨਾ ਕਵੇ। ਲੈ ਮੈਂ ਘਰ ਲੱਭਦੀ ਆਈ ਸਾਰੇ ਅੰਦਰਾਂ 'ਚ, ਟਾਹਲੀ ਥੱਲੇ ਬੈਠੇ ਆਣਗੇ। ਮੈਂ ਕਮਰਿਆਂ 'ਚ ਲੱਭਦੀ ਆਈ।
ਕੀ ਗੱਲ ਆ?
ਗੱਲ ਕੀ ਹੋਣੀ ਆ, ਰਾਤੀ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਤੇ ਚੇਤਾ ਹੀ ਭੁੱਲ ਗਿਆ।
ਹੂੰ।
ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਵੀ ਦਵਿੰਦਰ ਕੀ ਕਿਸੇ ਗੱਲ ਦੇ ਵਿੱਚ ਨਾ ਬੋਲਿਆ ਕਰੋ। ਪਤਾ ਕਿੰਨੀ ਗਰਮ ਹੋਈ ਕੱਲ੍ਹ, ਉਹ ਲਾਮਾ ਦਿੱਤਾ ਕਿੱਦਾਂ। ਅਸੀਂ ਮੁੰਡਿਆਂ ਨਾਲ ਮੁੰਡੇ ਰਹਿੰਦੇ ਆ, ਇੱਕ ਦੂਜੇ ਕੋਲ ਪੈਸੇ ਦਿੰਦੇ ਵੀ ਆ, ਲੈਂਦੇ ਵੀ। ਘਰ ਦੇ ਵਿੱਚ ਗੱਲ ਨੂੰ ਭਾਜੀ ਸਿਆਣੇ ਆ, ਇੱਦਾਂ ਤਾਂ ਚੁੱਕਦੇ ਆ ਵੀ ਜਿੱਦਾਂ ਮੁੰਡੇ ਨੇ ਪਤਾ ਨਹੀਂ ਕੀ ਕਰਤਾ ਹੁੰਦਾ। ਮੈਨੂੰ ਫਿਰ ਗੁੱਸਾ ਲੱਗਦਾ ਇਹੋ ਜਿਹੀਆਂ ਗੱਲਾਂ ਦਾ।
ਨਹੀਂ, ਮੈਂ ਪੰਚਾਇਤ ਬੁਲਾ ਲਈ ਕੋਈ? ਤੁਹਾਡੀਆਂ ਜਨਾਨੀਆਂ ਦੀ ਜਿਹੜੀ ਮੱਤ ਹੁੰਦੀ ਨਾ, ਗੁੱਤ ਪਿੱਛੇ ਹੁੰਦੀ ਆ। ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਕੱਲ੍ਹ ਨੂੰ ਉਹ ਕੋਈ ਵੱਡਾ ਕਾਰਾ ਕਰਕੇ ਆ ਗਿਆ, ਹੈਂ, ਵੇਖੋ ਚੱਲਣ ਕਿੱਧਰ ਨੂੰ ਰਿਹਾ ਵਾ, ਪੈਸੇ ਮੰਗ ਕੇ ਉਹਨੇ ਕੀ ਕੀਤਾ ਪਤਾ ਕਰੋ ਯਾਰ। ਕੱਲ੍ਹ ਨੂੰ ਕਿਸੇ ਕੁੜੀ ਕੜੀ ਦਾ ਚੱਕਰ ਪੈ ਗਿਆ, ਕੋਈ ਨਸ਼ੇ ਪੱਤੇ ਦਾ ਚੱਕਰ ਪੈ ਗਿਆ, ਫਿਰ ਕੀ ਕਰੋਗੇ? ਫਿਰ ਵੀ ਸਾਡੇ ਸਿਰ ਤੇ ਗੱਲ ਆਉਣੀ ਆ ਘਰ।
ਮੈਂ ਤੇ ਇਹਨਾਂ ਗੱਲਾਂ ਨੂੰ ਸਮਝਦੀ, ਜਦੋਂ ਉਹ ਨਹੀਂ ਸਮਝਦੀ ਤੇ ਫਿਰ ਜਦੋਂ ਉਹ ਤੁਹਾਡੇ ਵੱਲੋਂ ਮੈਨੂੰ ਕੋਈ ਲਾਮਾ ਦਿੰਦੀ ਨਾ ਨਿੱਕੀ ਨਿੱਕੀ ਗੱਲ ਦਾ, ਫਿਰ ਮੈਨੂੰ ਗੁੱਸਾ ਲੱਗਦਾ ਵਾ।
ਮੈਨੂੰ ਮੈਨੂੰ ਕੋਈ ਜਸਟੀਫਿਕੇਸ਼ਨ ਦੇਣ ਦੀ ਜ਼ਰੂਰਤ ਨਹੀਂ ਆ। ਮੈਂ ਘਰ 'ਚ ਵੱਡਾ ਵਾਂ, ਮੈਂ ਫੈਸਲਾ ਲਊਂਗਾ ਔਰ ਮੈਂ ਬੋਲੂੰਗਾ। ਜਿਹਨੂੰ ਜ਼ਿਆਦਾ ਪਰੇਸ਼ਾਨੀ ਆ ਨਾ, ਉਹ ਆਪਣੇ ਪਰੇ ਰਵੇ।
ਤੁਸੀਂ ਮੇਰੀ ਗੱਲ ਨੂੰ ਸਮਝਦੇ ਨਹੀਂ ਹੋ। ਅਸੀਂ ਸਾਂਝੇ ਪਰਿਵਾਰ 'ਚ ਰਹਿੰਦੇ, ਤੁਸੀਂ ਇਹ ਗੱਲ ਦੀ ਜ਼ਿੰਮੇਵਾਰੀ ਨੂੰ ਸਮਝਦੇ ਹੋ।
ਯਾਰ ਮੈਂ ਸਮਝਦਾ ਵਾਂ, ਤੂੰ ਨਹੀਂ ਸਮਝਦੀ ਨਾ ਉਹ ਸਮਝਦੀ ਆ। ਮੈਨੂੰ ਇਹ ਗੱਲ ਦੱਸ ਪਹਿਲਾਂ ਵੀ ਕੱਲ ਨੂੰ ਕੋਈ ਵੀ ਕੰਮ ਹੋ ਗਿਆ ਤੇ ਬੰਦਿਆਂ ਦੇ ਸਿਰ ਹੀ ਗੱਲ ਆਉਂਦੀ ਹੁੰਦੀ ਆ, ਤੇ ਬੰਦਿਆਂ ਨੇ ਨਿਬੇੜਨੀਆਂ ਤੇ ਨਾ ਜਨਾਨੀਆਂ ਨੇ ਪਰਾਂ ਪੰਚਾਇਤ ਜਾਣਾ ਤੇ ਨਾ ਜਾਂਦੀਆਂ ਹੁੰਦੀਆਂ।
ਉਹ ਗੱਲ ਦਾ ਤਾਂ ਮੈਨੂੰ ਪਤਾ ਵਾ। ਮੈਂ ਤੇ ਇਹ ਗੱਲ ਕਹੀ ਸੀ ਵੀ ਦਵਿੰਦਰ ਇਹ ਗੱਲ ਦਾ ਪਤਾ ਕਰ ਵੀ ਇੰਨੇ ਪੈਸੇ ਲੈ ਕੇ ਛੇ ਸੱਤ ਹਜ਼ਾਰ ਰੁਪਈਆ ਬਥੇਰਾ ਹੁੰਦਾ ਵਾ, ਵੀ ਇਹਨੇ ਕੀਤਾ ਕੀ ਆ। ਹੁਣ ਮੈਂ
ਉਹ ਉਹੀ ਪਤਾ ਕਰਨ ਡਿਆ, ਉਹੀ ਮੈਂ ਕਿਹਾ ਪਤਾ ਕਰੋ, ਵੇਖੋ ਵੀ ਇਹ ਮੁੰਡਾ ਜਾਣ ਕਿੱਧਰ ਨੂੰ ਡਿਆ। ਕੱਲ ਨੂੰ ਕੋਈ ਹੋਰ ਕਾਰਾ ਕਰਕੇ ਆ ਜੇ, ਕੋਈ ਨਸ਼ੇ ਪੱਤਾ ਲਾ ਲੇ ਕੋਈ, ਤੇ ਫਿਰ ਵੀ ਘਰ 'ਚ ਹੀ ਹੋਣਾ, ਫਿਰ ਵੀ ਸਾਨੂੰ ਹੀ ਕਰਨਾ ਪੈਣਾ ਕੁਛ। ਅਸੀਂ ਇਹ ਕਿਉਂ ਭੁੱਲੀਏ ਵੀ ਸਾਡੇ ਘਰ ਵਿੱਚ ਇੱਕੋ ਹੀ ਬੇਟਾ ਵਾ, ਉਹ ਪੁੱਤ ਸਾਡਾ ਹੀ ਆ, ਉਹ ਸਾਡੇ ਬੁਢੇਪੇ ਦਾ ਸਹਾਰਾ ਵਾ ਦੋਵਾਂ ਘਰਾਂ ਦਾ। ਬਾਕੀ ਤੈਨੂੰ ਮੈਂ ਗੱਲ ਦੱਸਾਂ, ਛੇਤੀ ਨਾਲ ਭੁੜਕ ਕੇ ਮੇਰੇ ਤੱਕ ਨਾ ਆ ਜਾਇਆ ਕਰ। ਦਵਿੰਦਰ ਉੱਦਾਂ ਕਹਿੰਦੀ, ਦਵਿੰਦਰ ਇੱਦਾਂ ਕਹਿੰਦੀ, ਉਹਨੂੰ ਜੋ ਕਹਿਣਾ ਕਹਿਣ ਦੇ, ਠੀਕ ਆ? ਤੂੰ ਆਪਣਾ ਮੂੰਹ ਬੰਦ ਰੱਖਿਆ ਕਰ ਤੇ ਆਪਣਾ ਕੰਮ ਕਰਿਆ ਕਰ ਜਾ ਕੇ, ਠੀਕ ਆ? ਅੱਜ ਦਵਿੰਦਰ
ਕਾਸ਼ ਜਿੱਦਾਂ ਦੀ ਤੁਹਾਡੀ ਸੋਚ ਵਾ ਨਾ, ਉਹਦੀ ਵੀ ਹੁੰਦੀ ਤੇ ਉਹ ਇਹਨਾਂ ਗੱਲਾਂ ਨੂੰ ਸਮਝ ਸਕਦੀ ਤੇ ਘਰ 'ਚ ਕਦੀ ਕੋਈ ਗੱਲ ਹੋਣੀ ਨਹੀਂ ਸੀ।
ਉਹ ਸਮਝੇ ਨਾ ਸਮਝੇ, ਪਰ ਤੂੰ ਤੇ ਦਿਮਾਗ ਵਾਲੀ ਆ, ਤੂੰ ਤੇ ਕੋਈ ਸਮਝ ਲਾ, ਤੂੰ ਅਕਲ ਨੂੰ ਹੱਥ ਮਾਰ। ਤੂੰ ਛੋਟੀ ਜਿਹੀ ਗੱਲ ਹੁੰਦੀ ਆ ਮੇਰੀ ਆ ਕੇ ਜੇਬ 'ਚ ਪਾ ਦਿੰਦੀ ਆ, ਆਹ ਇੱਦਾਂ ਕਿਹਾ ਦਵਿੰਦਰ ਨੇ, ਅੱਜ ਉੱਦਾਂ ਕਿਹਾ। ਜਾ ਜਾ ਕੇ ਆਪਣਾ ਕੰਮ ਕਰ, ਰੋਟੀ ਪਾਣੀ ਬਣਾ ਜਾ ਕੇ ਸਵੇਰੇ ਸਵੇਰੇ। ਮੈਂ ਨਿਕਲਿਆ ਵਾ ਮੂਡ ਫਰੈਸ਼ ਨਾਲ ਬਾਹਰ ਬੈਠਾ ਵਾਂ ਟਾਹਲੀ ਥੱਲੇ, ਤੇ ਤੂੰ ਹੋਰ ਹੀ ਗੱਲਾਂ ਦਵਿੰਦਰ ਦੀ ਸਵੇਰੇ ਸਵੇਰੇ ਲੈ ਕੇ ਬਹਿ ਗਈ ਆ।